ਸਭ ਤੋਂ ਪਹਿਲਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਜ ਰੱਖਿਆ। ਉਸ ਸਮੇਂ ਦੀ ਸਰਕਾਰ ਨੇ ਵੀ ਜਿਹੜਾ ਪਹਿਲਾ ਜੰਗ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਹੋਇਆ, ਉਹ ਬਾਜ ਕਰਕੇ ਹੀ ਹੋਇਆ। ਜ਼ਾਲਮ ਨੇ ਸਾਨੂੰ ਮਿਟਾਉਣ ਦੀ ਹਮੇਸ਼ਾ ਤੋਂ ਹੀ ਕੋਸ਼ਿਸ਼ ਕੀਤੀ ਆ, ਪਰ ਕਲਗੀਧਰ ਪਾਤਸ਼ਾਹ ਜੀ ਦਾ ਤਰਸਾ ਵੀ ਸਿੰਘ ਹਮੇਸ਼ਾ ਬਾਣੀ ਬਾਣੇ ਦੇ ਧਾਰਨੀ ਹੋ ਕੇ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਰਹਿੰਦੇ ਨੇ। ਕਲਗੀਧਰ ਪਾਤਸ਼ਾਹ ਜੀ ਦੀ ਜਿਹੜੀ ਪਰੰਪਰਾ ਚੱਲਦੀ ਆ ਰਹੀ ਹੈ, ਹਾਥੀ, ਘੋੜੇ, ਊਂਠ, ਬਾਜ, ਸ਼ਸਤਰ, ਬਸਤਰ, ਬਾਣੀ ਬਾਣਾ, ਸ਼ਸਤਰ ਤੇ ਸ਼ਾਸਤਰ ਦੋਨੇ ਸਾਂਭੇ ਹੋਏ ਨੇ।
ਤਾਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਦਿੱਤੀ ਸੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ।
ਜੋ ਜਾਹੋ ਜਲਾਲ ਨਜ਼ਰ ਆ ਰਿਹਾ ਨਾ ਪੰਥ ਦਾ, ਇਹ ਸਭ ਉਹਨਾਂ ਦੀ ਸਦਕਾ, ਉਹਨਾਂ ਦੇ ਆਪਣਾ ਬਲੀਦਾਨ ਸਦਕਾ, ਸਤਿਗੁਰਾਂ ਨੇ ਕਲਗੀਧਰ ਪਾਤਸ਼ਾਹ ਨੇ ਜੋ ਸਰਬੰਸ ਵਾਰਿਆ, ਉਹਦੇ ਸਦਕਾ ਹੀ ਇਹ ਚੜ੍ਹਦੀ ਕਲਾ ਚ।
ਜਦੋਂ ਅੰਮ੍ਰਿਤ ਛਕ ਲੈਂਦੇ ਆ, ਜਾਤਾਂ ਪਾਤਾਂ ਤੋਂ ਖਾਲਸੇ ਪੰਥ ਨੂੰ ਕਲਗੀਧਰ ਪਾਤਸ਼ਾਹ ਨੇ ਦੂਰ ਕੀਤਾ ਹੈ।
ਜਿਨ ਕੀ ਜਾਤ ਗੋਤ ਕੁਲ ਨਾਹੀ, ਸਰਦਾਰੀ ਨਾ ਭਈ ਕਦਾਹੀ, ਤਿਨਹੀ ਕੋ ਸਰਦਾਰ ਬਨਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਗੁਰੂ ਸਾਹਿਬਾਨ ਨੇ ਜਦੋਂ ਖਾਲਸਾ ਸਾਜਿਆ, ਜਦੋਂ ਸਿੰਘ ਸਾਜਿਆ, ਜਦੋਂ ਅੰਮ੍ਰਿਤ ਛਕਾਇਆ, ਤਾਂ ਗੁਰੂ ਸਾਹਿਬ ਨੇ ਕਿਹਾ ਸੀ, ਜਿਨ੍ਹਾਂ ਨੂੰ ਨਿਮਾਣੇ ਨਿਤਾਣੇ ਕਿਹਾ ਜਾਂਦਾ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਨੀਵੇਂ ਪੁਰਸ਼, ਜਿਨ੍ਹਾਂ ਨੂੰ ਜਾਤੀ ਦੇ ਆਧਾਰ ਤੇ ਨੀਵੇਂ ਕਿਹਾ ਜਾਂਦਾ ਸੀ, ਤਾਂ ਗੁਰੂ ਸਾਹਿਬ ਨੇ ਕਿਹਾ ਸੀ ਉਹਨਾਂ ਨੂੰ ਮੈਂ ਸਰਦਾਰ ਬਣਾਊਂ। ਤਾਂ ਸਰਦਾਰੀਆਂ ਬਖਸ਼ੀਆਂ ਸੀਗੀਆਂ ਗੁਰੂ ਸਾਹਿਬਾਨ ਨੇ ਆਪਣੇ ਖਾਲਸੇ ਨੂੰ, ਆਪਣੇ ਸਿੰਘਾਂ ਨੂੰ। ਤਾਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਦਿੱਤੀ ਸੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਤਾਂ ਅੱਜ ਹੋਲਾ ਮਹੱਲਾ ਜਿਹੜਾ ਕੱਢਿਆ ਜਾ ਰਿਹਾ ਨਿਹੰਗ ਸਿੰਘਾਂ ਵੱਲੋਂ। ਪੁਰਾਤਨ ਰਵਾਇਤਾਂ ਨੇ ਜਿਹੜੀਆਂ ਖਾਲਸੇ ਦੀਆਂ, ਗੁਰੂ ਕੀ ਲਾਡਲੀ ਫੌਜ ਦੀਆਂ, ਨੀਲੇ ਬਾਣੇ ਨੇ ਜਿਹੜੇ, ਦਮਾਲੇ ਨੇ ਜਿਹੜੇ, ਉਹ ਸਜਾਏ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਪੂਰੀ ਸ਼ਾਨੋ ਸ਼ੌਕਤ ਦੇ ਨਾਲ, ਜਿਸ ਤਰੀਕੇ ਦੇ ਨਾਲ ਰਾਜੇ ਮਹਾਰਾਜੇ ਵਿਚਰਦੇ ਹੁੰਦੇ ਸੀ, ਤਾਂ ਉਸ ਤਰੀਕੇ ਦੇ ਨਾਲ ਗੁਰੂ ਸਾਹਿਬਾਨ ਨੇ ਆਪਣੇ ਖਾਲਸੇ ਨੂੰ ਪਾਤਸ਼ਾਹੀ ਦਾਵਾ ਬਖਸ਼ਿਆ ਸੀ। ਗੁਰੂ ਸਾਹਿਬਾਨ ਨੇ ਕਿਹਾ ਸੀ ਇਸੇ ਖਾਲਸੇ ਨੂੰ, ਇਹਨਾਂ ਹੀ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੂੰ ਉਸ ਵੇਲੇ ਦੀ ਉੱਚ ਜਾਤੀ ਦੇ ਜਿਹੜੇ ਲੋਕ ਸੀ ਉਹ ਕਹਿੰਦੇ ਸੀ ਇਹ ਨੀਵੇਂ ਲੋਕ ਨੇ, ਪ੍ਰਮਾਤਮਾ ਦਾ ਨਾਮ ਨਹੀਂ ਲੈ ਸਕਦੇ, ਸ਼ਸਤਰ ਨਹੀਂ ਚੱਕ ਸਕਦੇ, ਘੋੜਸਵਾਰੀ ਨਹੀਂ ਕਰ ਸਕਦੇ, ਦਮਾਲੇ ਨਹੀਂ ਸਜਾ ਸਕਦੇ, ਦਸਤਾਰਾਂ ਨਹੀਂ ਸਜਾ ਸਕਦੇ। ਤਾਂ ਗੁਰੂ ਸਾਹਿਬਾਨ ਨੇ ਦਸਤਾਰਾਂ ਸੀਗੀਆਂ ਜਿਹੜੀਆਂ ਉਹ ਬਖਸ਼ੀਆਂ ਸੀਗੀਆਂ।
ਸਿੰਘਾਂ ਨੂੰ, ਗੁਰੂ ਕੇ ਖਾਲਸੇ ਨੂੰ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ SriFatehgarhSahib ਤੋਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜਿਨ੍ਹਾਂ ਨੂੰ ਦਬੇ ਕੁਚਲੇ ਲੋਕ ਕਿਹਾ ਜਾਂਦਾ ਸੀ, ਗੁਰੂ ਸਾਹਿਬਾਨ ਨੇ ਸਰਦਾਰੀਆਂ ਬਖਸ਼ੀਆਂ, ਦਸਤਾਰਾਂ ਸਜਾਉਂਦੇ ਨੇ, ਦਮਾਲੇ ਸਜਾਉਂਦੇ ਨੇ। ਤਾਂ ਅੱਜ ਮਹੱਲਾ ਕੱਢ ਰਹੇ ਹੋ, ਮਹੱਲੇ ਦੀ ਮਹੱਤਤਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਮਹੱਲਾ ਅੱਜ ਸ਼ਹੀਦੀ ਪੁਰਬ ਵੀ ਮਨਾਇਆ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਮਾਤਾ ਗੁਜਰ ਕੌਰ ਜੀ ਦੇ ਉਹਨਾਂ ਸ਼ਹੀਦੀ ਨੂੰ ਸਮਰਪਿਤ ਇਹ ਭਵਾਨਗੜ੍ਹ ਤੋਂ, ਜਿੱਥੋਂ ਭਵਾਨ ਤਿਆਰ ਹੋ ਕੇ ਜੋਤੀ ਸਰੂਪ ਤੱਕ ਸੰਸਕਾਰ ਲਈ ਗਏ ਸੀ, ਉਹ ਸਥਾਨ ਤੋਂ ਕੱਢਿਆ ਜਾ ਰਿਹਾ। ਇਹ ਜੋ ਸ਼ਹੀਦਾਂ ਦਾ ਖੂਨ, ਜੋ ਸਾਹਿਬਜ਼ਾਦਿਆਂ ਦਾ ਇਹਦੇ ਵਿੱਚ ਖੂਨ ਪਾਇਆ ਗਿਆ, ਉਹਦੇ ਕਰਕੇ ਦੇਖੋ ਕਿੱਡਾ ਜਾਹੋ ਜਲਾਲ ਹੈ। ਇਹ ਉਹਨੇ ਕੁਰਬਾਨੀ ਸਦਕਾ ਇਹ ਅੱਜ ਪੰਥ ਰਾਜ ਕਰ ਰਿਹਾ, ਦਮਾਲੇ ਸਜਾਏ ਜਾ ਰਹੇ ਨੇ। ਚੜ੍ਹਦੀ ਕਲਾ ਵਿੱਚ ਸਿੰਘ ਸਾਹਿਬ ਜਥਾ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕੋੜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਦਲਾਂ ਪੰਥਾਂ ਦੇ ਤਰਨੇ ਦਲ ਸਮੂਹ ਦਲ ਪੰਥ ਸਾਰੇ ਨਾਲ ਸ਼ਾਮਲ ਹੋ ਕੇ ਇਸ ਸ਼ਹੀਦਾਂ ਸਿੰਘਾਂ ਨੂੰ ਪ੍ਰਣਾਮ ਕਰਨ ਲਈ ਇਹ ਜਾ ਕੇ ਉੱਥੇ ਘੋੜਸਵਾਰੀ ਤੇ ਗੱਤਕੇ ਦੇ ਜੌਹਰ ਵਿਖਾਏ ਜਾਣਗੇ। ਬਹੁਤ ਮਹਾਰਾਜ ਵੱਡੀ ਬਖਸ਼ਿਸ਼ ਆ, ਜਿਨ੍ਹਾਂ ਛੋਟੇ ਸਾਹਿਬਜ਼ਾਦਿਆਂ ਨੇ ਛੋਟੀ ਛੋਟੀ ਉਮਰ ਦੇ ਵਿੱਚ ਵੀ ਬਹੁਤ ਵੱਡੇ ਕਾਰਨਾਮੇ ਕਰਕੇ ਸਾਨੂੰ ਇਹ ਅੱਜ ਜਿਹੜੀ ਸਿਰਜਣਾ ਕਰਕੇ ਜੋ ਇੰਨਾ ਜੋ ਜਾਹੋ ਜਲਾਲ ਨਜ਼ਰ ਆ ਰਿਹਾ ਨਾ ਪੰਥ ਦਾ, ਇਹ ਸਾਹਿਬ ਉਹਨਾਂ ਦੀ ਸਦਕਾ, ਉਹਨਾਂ ਦੇ ਆਪਣਾ ਬਲੀਦਾਨ ਸਦਕਾ, ਸਤਿਗੁਰਾਂ ਨੇ ਕਲਗੀਧਰ ਪਾਤਸ਼ਾਹ ਨੇ ਜੋ ਸਰਬੰਸ ਵਾਰਿਆ, ਉਹਦੇ ਸਦਕਾ ਹੀ ਇਹ ਚੜ੍ਹਦੀ ਕਲਾ ਚ ਆ ਰਿਹਾ।
ਤਾਂ ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰ ਸਕਦੇ ਹੋ ਮੁਹੱਲਾ। ਪੁਰਾਤਨ ਰਵਾਇਤਾਂ ਨੇ ਖਾਲਸੇ ਦੀਆਂ, ਗੁਰੂ ਸਾਹਿਬ ਨੇ ਜੋ ਰਵਾਇਤਾਂ ਬਖਸ਼ੀਆਂ ਸੀ ਖਾਲਸੇ ਨੂੰ, ਪਾਤਸ਼ਾਹੀ ਦਾਅਵਾ ਬਖਸ਼ਿਆ ਸੀ। ਤਾਂ ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰ ਸਕਦੇ ਹੋ ਨਿਹੰਗ ਸਿੰਘ ਨੇ ਜਿਹੜੇ ਉਸੇ ਤਰੀਕੇ ਦੇ ਨਾਲ ਨਿਸ਼ਾਨਾਂ ਵਾਲੇ ਸਿੰਘ ਨੇ, ਦਮਾਲੇ ਸਜਾਏ ਹੋਏ ਨੇ, ਨੀਲੇ ਬਾਣੇ ਨੇ। ਤਾਂ ਗੁਰੂ ਨੇ ਜਿਹੜਾ ਰੂਪ ਬਖਸ਼ਿਆ ਸੀ ਆਪਣੇ ਖਾਲਸੇ ਨੂੰ, ਆਪਣੇ ਸਿੰਘਾਂ ਨੂੰ, ਉਸੇ ਰੂਪ ਦੇ ਨਾਲ ਮਹੱਲਾ ਉਸੇ ਤਰੀਕੇ ਦੇ ਨਾਲ ਕੱਢਿਆ ਜਾ ਰਿਹਾ। ਪੁਰਾਤਨ ਰਵਾਇਤਾਂ ਨੇ ਜਿਹੜੀਆਂ ਖਾਲਸੇ ਦੀਆਂ, ਦੇਖ ਸਕਦੇ ਹੋ ਤੁਸੀਂ ਨਿਹੰਗ ਸਿੰਘ ਨੇ ਜਿਹੜੇ, ਜਿਹੜਾ ਜਥੇਦਾਰ ਹੁੰਦਾ ਤਾਂ ਉਹ ਘੋੜ ਸਵਾਰੀ ਕਰਦੇ, ਘੋੜੇ ਦੀ ਸਵਾਰੀ ਕਰਕੇ ਜਾ ਰਹੇ ਨੇ। ਤਾਂ ਬਾਕੀ ਸਿੰਘ ਨੇ ਜਿਹੜੇ ਜਿਸ ਤਰੀਕੇ ਦੇ ਨਾਲ ਪੁਰਾਤਨ ਰਵਾਇਤਾਂ ਦੇ ਅਨੁਸਾਰ ਮਹੱਲੇ ਕੱਢੇ ਜਾਂਦੇ ਸੀ ਗੁਰੂ ਕਾਲ ਤੋਂ ਲੈ ਕੇ, ਉਸੇ ਤਰੀਕੇ ਦੇ ਨਾਲ ਇਹ ਮਹੱਲਾ ਜਿਹੜਾ ਕੱਢਿਆ ਜਾ ਰਿਹਾ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਜਿਵੇਂ ਸ਼ਹਾਦਤ ਹੁੰਦੀ ਹੈ, ਇਹੋ ਰਸਤਾ ਹੋਣਾ ਜਦੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੁੰਦੇ ਨੇ, ਉਹਨਾਂ ਦੇ ਸਰੀਰਾਂ ਨੂੰ ਲੈ ਕੇ ਗਏ ਸੀ ਦੀਵਾਨ ਟੋਡਰਮੱਲ ਜੀ ਸ਼੍ਰੀ ਜੋਤੀ ਸਰੂਪ ਸਾਹਿਬ ਤੱਕ। ਤਾਂ ਉਸੇ ਰਸਤੇ ਤੇ ਕੱਲ੍ਹ ਨਗਰ ਕੀਰਤਨ ਕੱਢਿਆ ਗਿਆ, ਤਾਂ ਅੱਜ ਮਹੱਲਾ ਜਿਹੜਾ ਉਹ ਕੱਢਿਆ ਜਾ ਰਿਹਾ ਹੈ ਨਿਹੰਗ ਸਿੰਘਾਂ ਵੱਲੋਂ, ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ।
ਜਿਵੇਂ ਗੁਰੂ ਸਾਹਿਬਾਨ ਨੇ ਆਪਣੇ ਖਾਲਸੇ ਨੂੰ ਮਾਣ ਬਖਸ਼ਿਆ ਸੀ, ਤਾਣ ਬਖਸ਼ਿਆ ਸੀ, ਪਾਤਸ਼ਾਹੀਆਂ ਬਖਸ਼ੀਆਂ ਸੀ, ਤਾਂ ਉਸੇ ਤਰੀਕੇ ਦੇ ਨਾਲ ਖਾਲਸਾ ਜਿਹੜਾ ਇਹ ਨਿਹੰਗ ਸਿੰਘ ਨੇ ਜਿਹੜੇ ਮਹੱਲੇ ਕੱਢਦੇ ਨੇ। ਪੁਰਾਤਨ ਰਵਾਇਤਾਂ ਦੇ ਅਨੁਸਾਰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ 7 ਤੇ 9 ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਨੇ ਸ਼ਹਾਦਤ ਦੇਤੀ ਸੀ। ਮਾਤਾ ਗੁਜਰ ਕੌਰ ਜੀ ਦੀ ਉਮਰ ਸੀ ਜਿਹੜੀ ਉਹ ਤਕਰੀਬਨ 80 ਸਾਲ ਦੇ ਕਰੀਬ ਸੀ। ਤਾਂ ਉਹਨਾਂ ਕੁਰਬਾਨੀਆਂ ਦੇ ਰੰਗ ਭਾਗ ਨੇ ਜਿਹੜੇ, ਉਹਨਾਂ ਕੁਰਬਾਨੀਆਂ ਕਰਕੇ ਇਹ ਖਾਲਸਾ ਹੈ ਜਿਹੜਾ ਮਹੱਲੇ ਕੱਢ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜੀਆਂ 96 ਕਰੋੜੀ ਬੁੱਢਾ ਦਲ ਵੱਲੋਂ ਇਹ ਮਹੱਲਾ ਹੈ ਜਿਹੜਾ ਕੱਢਿਆ ਜਾ ਰਿਹਾ ਹੈ। ਮਹੱਲੇ ਦਾ ਅਸਲ ਜਿਹੜਾ ਅਰਥ ਹੁੰਦਾ, ਜਿਵੇਂ ਜੰਗ ਨੂੰ ਸਿੰਘ ਜਾਂਦੇ ਸੀ, ਇਹ ਜੰਗਜੂ ਤਿਆਰੀ ਹੁੰਦੀ ਹੈ ਜਿਹੜੀ, ਉਹਨੂੰ ਮਹੱਲਾ ਕਿਹਾ ਜਾਂਦਾ ਹੈ। ਤਾਂ ਸਿੰਘ ਜਿਸ ਤਰੀਕੇ ਦੇ ਨਾਲ ਤਾਂ ਦੇਖ ਸਕਦੇ ਹੋ, ਇਸ ਤਰੀਕੇ ਦੇ ਨਾਲ ਇਕੱਠੇ ਸਿੰਘ ਨੇ ਜਿਹੜੇ ਉਹ ਜਾ ਰਹੇ ਨੇ। ਉਹੀ ਰੱਬੀ ਜਲਾਲ ਹੈ ਜਿਹੜਾ ਮੂੰਹ ਤੇ, ਉਹੀ ਰੂਪ ਗੁਰੂ ਸਾਹਿਬ ਨੇ ਜਿਹੜਾ ਬਖਸ਼ਿਆ ਸੀ, ਉਹੀ ਪਾਤਸ਼ਾਹੀ ਦਾਅਵਾ, ਉਸੇ ਤਰੀਕੇ ਦੇ ਨਾਲ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਕੁਰਬਾਨੀ ਦਿੱਤੀ। ਤਾਂ ਉਹਨਾਂ ਦੇ ਵਾਰਸ ਨੇ ਜਿਹੜੇ, ਜਿਹੜੀ ਵਰਦੀ ਗੁਰੂ ਸਾਹਿਬ ਨੇ ਦਿੱਤੀ ਸੀ ਖਾਲਸੇ ਨੂੰ, ਜਿਹੜਾ ਬਾਣਾ ਗੁਰੂ ਸਾਹਿਬ ਨੇ ਦਿੱਤਾ ਸੀ, ਜਿਹੜੀ ਦਸਤਾਰ ਕਦੇ ਰਾਜੇ ਮਹਾਰਾਜੇ ਬੰਨਿਆ ਕਰਦੇ ਸੀ, ਆਮ ਬੰਦੇ ਨਹੀਂ ਸੀ ਬੰਨ ਸਕਦੇ। ਤਦੇ ਗੁਰੂ ਸਾਹਿਬ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਤਾਂ ਇਹੀ ਖਾਲਸਾ ਹੀ ਗੁਰੂ ਸਾਹਿਬ ਦੇ ਪੁੱਤ ਨੇ ਜਿਨ੍ਹਾਂ ਨੇ ਗੁਰੂ ਸਾਹਿਬਾਨ ਦੀਆਂ ਰਵਾਇਤਾਂ ਨੂੰ, ਉਹਨਾਂ ਪੁਰਾਤਨ ਰਵਾਇਤਾਂ ਨੂੰ ਸਾਂਭ ਕੇ ਰੱਖਿਆ। ਇਹਨਾਂ ਤੋਂ ਹੀ ਗੁਰੂ ਸਾਹਿਬ ਨੇ ਕਿਹਾ ਸੀ, ਮੈਂ ਆਪਣੇ ਚਾਰ ਪੁੱਤ ਨੇ ਜਿਹੜੇ ਉਹ ਕੁਰਬਾਨ ਕਰ ਦਿੱਤੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦਰਸ਼ਨ ਕਰਵਾ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਨਿਹੰਗ ਸਿੰਘ ਨੇ ਜਿਹੜੇ ਉਹ ਮਹੱਲਾ ਕੱਢ ਰਹੇ ਨੇ। ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ ਉਹ ਮਹੱਲਾ ਕੱਢ ਰਹੀਆਂ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਜਿਹੜਾ ਪਾਤਸ਼ਾਹੀ ਦਾਅਵਾ ਗੁਰੂ ਸਾਹਿਬਾਨ ਨੇ ਬਖਸ਼ਿਆ ਸੀ, ਉਸੇ ਪਾਤਸ਼ਾਹੀ ਦਾਅਵੇ ਨੂੰ ਅੱਗੇ ਤੋਰਦੇ ਹੋਏ ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ ਦੁਮਾਲੇ ਜਿਹੜੇ ਬਾਬਾ ਫਤਿਹ ਸਿੰਘ ਜੀ ਤੋਂ ਫਰਲਾ ਜਿਹੜਾ ਆਇਆ ਸੀਗਾ, ਬਾਬਾ ਫਤਿਹ ਸਿੰਘ ਜੀ ਨੇ ਛੱਡਿਆ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਤਾਂ ਦਮਾਲੇ ਉਸੇ ਤਰ੍ਹਾਂ ਸਜਾਏ ਹੋਏ, ਮਹਾਕਾਲ ਦਾ ਰੂਪ। ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਵਜੀਦ ਖਾਨ ਨੇ ਕਦੇ ਸੋਚਿਆ ਹੋਣਾ, ਸੁੱਚਾ ਆਨੰਦ ਨੇ ਕਦੇ ਸੋਚਿਆ ਹੋਣਾ ਸਿੱਖੀ ਖਤਮ ਹੋ ਜਾਊਗੀ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਲਿਆ ਤਾਂ ਸਿੱਖੀ ਖਤਮ ਹੋ ਜਾਊਗੀ, ਪਰ ਇਹ ਉਹਨਾਂ ਦੇ ਵਾਰਸ ਜਿਹੜੇ ਆ ਰਹੇ ਨੇ ਤਾਂ ਸਿੱਖੀ ਕਦੇ ਵੀ ਖਤਮ ਨਹੀਂ ਹੋਣੀ। ਗੁਰੂ ਸਾਹਿਬ ਜੁਗੋ ਜੁਗ ਅਟੱਲ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਤਾਂ ਮੈਂ ਕਹੂੰਗਾ ਦਵਿੰਦਰ ਇੱਧਰ ਜ਼ਰੂਰ ਦਿਖਾ ਦਿਓ, ਬਾਜ ਹੈ ਜਿਹੜਾ, ਇਹ ਵੀ ਰਾਜਸ਼ਾਹੀ ਦੀ ਨਿਸ਼ਾਨੀ ਹੈ। ਸਿੰਘ ਨੇ ਜਿਹੜੇ ਉਹ ਆ ਰਹੇ ਨੇ ਬਾਜ ਲੈ ਕੇ। ਦੇਖ ਸਕਦੇ ਹੋ ਕਿੰਨੇ ਸੋਹਣੇ ਦਮਾਲੇ ਨੇ ਜਿਹੜੇ ਸਜਾਏ ਹੋਏ ਨੇ, ਬਾਣੇ ਜਿਹੜੇ ਪਾਏ ਹੋਏ ਨੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਜ਼ਾਲਮਾਂ ਨੇ ਸੋਚਿਆ ਹੋਣਾ ਸਿੱਖੀ ਖਤਮ ਹੋ ਜੂਗੀ, ਪਰ ਸਿੱਖ ਤਾਂ ਅੱਜ ਵੀ ਮਹੱਲੇ ਕੱਢ ਰਹੇ ਨੇ ਉਸੇ ਤਰ੍ਹਾਂ।
ਇਹ ਚੜ੍ਹਦੀ ਕਲਾ ਦਾ ਪ੍ਰਤੀਕ ਆ ਜੀ ਮਹੱਲਾ। ਇਹ ਜੇ ਸਾਹਿਬਜ਼ਾਦਿਆਂ ਨੇ ਸਾਡੇ ਕਰਕੇ ਸ਼ਹੀਦੀ ਪ੍ਰਾਪਤ ਕੀਤੀ ਤੇ ਉਹਨਾਂ ਦਾ ਤਰਸਾ ਸਾਡੇ ਤੇ, ਪਰ ਜ਼ਾਲਮ ਨੇ ਸਾਨੂੰ ਮਿਟਾਉਣ ਦੀ ਹਮੇਸ਼ਾ ਤੋਂ ਹੀ ਕੋਸ਼ਿਸ਼ ਕੀਤੀ ਆ। ਪਰ ਕਲਗੀਧਰ ਪਾਤਸ਼ਾਹ ਜੀ ਦਾ ਤਰਸਾ ਵੀ ਸਿੰਘ ਹਮੇਸ਼ਾ ਬਾਣੀ ਬਾਣੇ ਦੇ ਧਾਰਨੀ ਹੋ ਕੇ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਰਹਿੰਦੇ ਨੇ।
ਇਨਹੀ ਕੋ ਸਰਦਾਰ ਬਣਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਕਹਿੰਦੇ ਜਿਨ੍ਹਾਂ ਨੂੰ ਲੋਕ ਕਹਿੰਦੇ ਨੇ ਨੀਵੇਂ ਨੇ, ਜਿਨ੍ਹਾਂ ਨੂੰ ਕਹਿੰਦੇ ਨੇ ਨੀਵੀਆਂ ਜਾਤਾਂ ਦੇ ਨੇ, ਕਹਿੰਦੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਮੈਂ ਸਿੰਘ ਸਜਾ ਦੂੰ, ਦਸਤਾਰਾਂ ਸਜਾ ਦੂੰਗਾ ਤੇ ਸਰਦਾਰ ਬਣਾ ਦੂੰ। ਤਾਂ ਉਹੀ ਸਰਦਾਰੀਆਂ ਹੁਣ ਤੁਸੀਂ ਸਾਂਭੀਆਂ ਹੋਈਆਂ।
ਇਹ ਕਲਗੀਧਰ ਪਾਤਸ਼ਾਹ ਤਰਸਾ ਜੀ, ਜਿੰਨੇ ਵੀ ਦੇਖਿਓ ਤੁਸੀਂ ਬਾਣੀ ਬਾਣੇ ਦੇ ਧਾਰਨੇ ਨੇ ਜਿੰਨੇ ਵੀ ਸਿੰਘ, ਜ਼ਿਆਦਾਤਰ ਉਹ ਨੀਚੀਆਂ ਜਾਤਾਂ ਤੋਂ ਤੇ ਗਰੀਬ ਘਰ ਦੇ ਸਿੰਘ ਨੇ। ਪਰ ਖਾਲਸਾ ਜਿਹੜਾ ਜਾਤ ਪਾਤ ਤੋਂ ਦੂਰ ਹੈ, ਦੁਨਿਆਵੀ ਤੌਰ ਤੇ ਜਿਹੜੇ ਲੋਕ ਮੰਨਦੇ ਨੇ, ਪਰ ਜਦੋਂ ਅੰਮ੍ਰਿਤ ਛਕ ਲੈਂਦੇ ਆ ਜਾਤਾਂ ਪਾਤਾਂ ਤੋਂ ਖਾਲਸੇ ਪੰਥ ਨੂੰ ਕਲਗੀਧਰ ਪਾਤਸ਼ਾਹ ਨੇ ਦੂਰ ਕੀਤਾ ਹੈ। ਤੇ ਸਿੰਘ ਜਿੰਨੇ ਵੀ ਆ ਪਰ ਚੜ੍ਹਦੀ ਕਲਾ ਦੇ ਵਿੱਚ ਨੇ ਸਾਰੇ ਉਹ।
ਤਾਂ ਬਾਬਾ ਜੀ ਬਾਜ ਦੀ ਮਹੱਤਤਾ ਪੁੱਛੀਏ ਜੇ, ਬਾਜ ਦੀ ਮਹੱਤਤਾ ਕੀ ਹੈ ਇਤਿਹਾਸਕ ਪਿਛੋਕੜ ਦੇ ਨਾਲ, ਇਤਿਹਾਸਕ ਹਵਾਲਿਆਂ ਦੇ ਨਾਲ?
ਸਭ ਤੋਂ ਪਹਿਲਾਂ ਜੀ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਜਿਹੜਾ ਬਾਜ ਦੀ ਪਰੰਪਰਾ ਸ਼ੁਰੂ ਹੋਈ ਹੈ। ਸਭ ਤੋਂ ਪਹਿਲਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਜ ਰੱਖਿਆ। ਉਸ ਸਮੇਂ ਦੀ ਸਰਕਾਰ ਨੇ ਵੀ ਜਿਹੜਾ ਪਹਿਲਾ ਜੰਗ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਹੋਇਆ, ਉਹ ਬਾਜ ਕਰਕੇ ਹੀ ਹੋਇਆ ਸੀ, ਕਿਉਂਕਿ ਉਸ ਸਮੇਂ ਦੀ ਸਰਕਾਰ ਕਹਿੰਦੀ ਸੀ ਬਾਜ ਨਹੀਂ ਰੱਖ ਸਕਦੇ, ਘੋੜੇ ਨਹੀਂ ਰੱਖ ਸਕਦੇ, ਘੋੜੇ ਦੇ ਉੱਪਰ ਬੈਠ ਨਹੀਂ ਸਕਦੇ, ਦਸਤਾਰੇ ਨਹੀਂ ਸਜਾ ਸਕਦੇ। ਪਰ ਛੇਵੇਂ ਪਾਤਸ਼ਾਹ ਜੀ ਨੇ ਉਹ ਸਾਰੀਆਂ ਪਰੰਪਰਾ ਨੂੰ ਠੁਕਰਾ ਕੇ ਉਹਨਾਂ ਦੇ ਉਲਟ ਸਾਰੇ ਕਾਰਜ ਕੀਤੇ ਆ। ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੀ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ ਵੀ ਉਹਨਾਂ ਨੇ ਵੀ ਜਿਹੜਾ ਬਾਜ ਰੱਖਿਆ। ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਬਾਜ ਰੱਖਿਆ। ਉਸ ਤੋਂ ਬਾਅਦ ਬੇਅੰਤ ਜਿੰਨੇ ਵੀ ਨਿਹੰਗ ਸਿੰਘ ਫੌਜਾਂ ਹੋਈਆਂ ਸਾਰੀਆਂ ਹੀ, ਜਿਨ੍ਹਾਂ ਨੇ ਕਿ ਕਲਗੀਧਰ ਪਾਤਸ਼ਾਹ ਜੀ ਦੀ ਜਿਹੜੀ ਪਰੰਪਰਾ ਚੱਲਦੀ ਆ ਰਹੀ ਹੈ, ਹਾਥੀ, ਘੋੜੇ, ਊਂਠ, ਬਾਜ, ਸ਼ਸਤਰ, ਬਸਤਰ, ਬਾਣੀ, ਬਾਣਾ, ਸ਼ਸਤਰ ਤੇ ਸ਼ਾਸਤਰ ਦੋਨੇ ਸਾਂਭੇ ਹੋਏ ਨੇ। ਗੁਰੂ ਸਾਹਿਬ ਨੇ ਜੋ ਵੀ ਸਾਨੂੰ ਬਖਸ਼ਿਆ, ਸਾਰਾ ਕੁਝ ਜਿਹੜਾ ਸਿੰਘਾਂ ਨੇ ਸਾਂਭਿਆ ਹੋਇਆ ਜੀ।
ਤਾਂ ਦੇਖ ਸਕਦੇ ਹੋ ਤੁਸੀਂ, ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ ਗੁਰੂ ਸਾਹਿਬਾਨ ਨੇ ਜਿਹੜੀਆਂ ਚੀਜ਼ਾਂ ਬਖਸ਼ੀਆਂ ਨੇ ਆਪਣੇ ਖਾਲਸੇ ਨੂੰ, ਤਾਂ ਉਹ ਚੀਜ਼ਾਂ ਨੇ ਜਿਹੜੀਆਂ ਖਾਲਸੇ ਨੇ ਧਾਰਨ ਕੀਤੀਆਂ ਹੋਈਆਂ ਨੇ। ਤਾਂ ਦਰਸ਼ਨ ਤੁਸੀਂ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਨਿਹੰਗ ਸਿੰਘ ਮਹੱਲਾ ਕੱਢ ਰਹੇ ਨੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Shri Fatehgarh Sahib.